ਨਮਸਤੇ, Punjabi Kahani Baaz channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਅਕਬਰ ਅਤੇ ਬੀਰਬਲ ਦੀ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਬੀਰਬਲ ਦੀ ਮੌਤ ਦਾ ਰਹੱਸ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਸਾਲ ਇੱਕ ਹਜ਼ਾਰ ਪੰਜ ਸੌ ਤਿਰਾਸੀ ਦੇ ਆਸ-ਪਾਸ ਦੀ ਗੱਲ ਹੈ। ਅਕਬਰ ਦਾ ਦਰਬਾਰ ਹਮੇਸ਼ਾ ਦੀ ਤਰ੍ਹਾਂ ਸ਼ਾਨ ਸ਼ੌਕਤ ਨਾਲ ਸਜਿਆ ਸੀ। ਸੋਨੇ ਚਾਂਦੀ ਨਾਲ ਜੜੀਆਂ ਕੁਰਸੀਆਂ, ਮਹਿੰਗੇ ਗਾਲੀਚਿਆਂ ਨਾਲ ਢੱਕਿਆ ਫਰਸ਼ ਅਤੇ ਸ਼ੀਸ਼ਿਆਂ ਵਾਲੇ ਸਤੂਨ ਦਰਬਾਰ ਦੀ ਰੌਣਕ ਵਧਾਉਂਦੇ ਸਨ। ਮੰਚ ਦੇ ਮੱਧ ਵਿੱਚ ਅਕਬਰ ਆਪਣੀ ਸ਼ਾਨਦਾਰ ਸਿੰਘਾਸਨ ਤੇ ਬੈਠਾ ਸੀ ਅਤੇ ਦਰਬਾਰੀ ਆਪਣੇ ਆਪਣੇ ਸਥਾਨਾਂ ਤੇ ਬੈਠੇ ਸਨ। ਬੀਰਬਲ, ਜੋ ਹਮੇਸ਼ਾ ਅਕਬਰ ਦਾ ਭਰੋਸੇਮੰਦ ਅਤੇ ਚੁਸਤ ਬੁੱਧੀ ਵਾਲਾ ਮੰਤਰੀ ਸੀ, ਉਸ ਦਿਨ ਵੀ ਦਰਬਾਰ ਵਿੱਚ ਮੌਜੂਦ ਸੀ। ਪਰ ਉਸ ਦਿਨ ਕੁਝ ਅਜਿਹਾ ਸੀ ਜਿਸ ਨੇ ਦਰਬਾਰ ਦੀ ਹਵਾ ਬਦਲ ਦਿੱਤੀ। ਪਿਛਲੇ ਕੁਝ ਹਫ਼ਤਿਆਂ ਤੋਂ ਅਕਬਰ ਨੂੰ ਗੁਪਤ ਰਿਪੋਰਟਾਂ ਮਿਲ ਰਹੀਆਂ ਸਨ ਕਿ ਰਾਜ ਵਿੱਚ ਕੁਝ ਸ਼ਕਤੀਸ਼ਾਲੀ ਸ਼ਕਤੀਆਂ ਬੀਰਬਲ ਨੂੰ ਖਤਮ ਕਰਨਾ ਚਾਹੁੰਦੀਆਂ ਹਨ। ਬੀਰਬਲ ਦੀ ਅਕਲ ਅਤੇ ਸੱਚਾਈ ਕਾਰਨ ਬਹੁਤ ਸਾਰੇ ਦਰਬਾਰੀ ਉਸ ਨਾਲ ਜਲਦੇ ਸਨ ਅਤੇ ਅਕਬਰ ਜਾਣਦਾ ਸੀ ਕਿ ਦਰਬਾਰ ਦੇ ਅੰਦਰ ਹੀ ਕੋਈ ਉਸ ਨੂੰ ਮਾਰਨ ਦੀ ਸਾਜ਼ਿਸ਼ ਕਰ ਰਿਹਾ ਹੈ। ਅਕਬਰ ਨੇ ਗੁਪਤ ਤੌਰ ਤੇ ਆਪਣੇ ਸੁਰੱਖਿਆ ਅਧਿਕਾਰੀਆਂ ਨੂੰ ਆਦੇਸ਼ ਦਿੱਤਾ ਸੀ ਕਿ ਬੀਰਬਲ ਉੱਤੇ ਨਿਗਰਾਨੀ ਰੱਖੀ ਜਾਵੇ। ਬੀਰਬਲ ਨੂੰ ਵੀ ਕੁਝ ਅੰਦਾਜ਼ਾ ਸੀ ਕਿ ਹਾਲਾਤ ਬੇਕਾਬੂ ਹੋ ਰਹੇ ਹਨ, ਪਰ ਉਹ ਆਪਣੀ ਆਦਤ ਅਨੁਸਾਰ ਮੁਸਕਰਾਉਂਦਾ ਅਤੇ ਸਭ ਨੂੰ ਆਪਣੀ ਹਾਜ਼ਰ ਜਵਾਬੀ ਨਾਲ ਮੋਹ ਲੈਂਦਾ। ਇੱਕ ਸ਼ਾਮ ਬੀਰਬਲ ਨੂੰ ਇੱਕ ਅਜਿਹਾ ਖਤ ਮਿਲਿਆ ਜਿਸ ਤੇ ਕੋਈ ਨਾਮ ਨਹੀਂ ਸੀ। ਉਸ ਵਿੱਚ ਸਿਰਫ ਇਹ ਲਿਖਿਆ ਸੀ, ਜੇ ਤੂੰ ਅਕਬਰ ਦੀ ਅਸਲੀ ਸੁਰੱਖਿਆ ਚਾਹੁੰਦਾ ਹੈ ਤਾਂ ਅੱਜ ਰਾਤ ਰਾਜ ਮਹਿਲ ਦੇ ਉੱਤਰ ਵਾਲੇ ਪਾਸੇ ਜੋ ਜੰਗਲ ਹੈ, ਉੱਥੇ ਆ। ਉੱਥੇ ਤੈਨੂੰ ਅਜਿਹਾ ਰਾਜ਼ ਮਿਲੇਗਾ ਜੋ ਸਾਰਾ ਦਰਬਾਰ ਹਿਲਾ ਦੇਵੇਗਾ। ਬੀਰਬਲ ਸੋਚ ਵਿੱਚ ਪੈ ਗਿਆ। ਉਹ ਜਾਣਦਾ ਸੀ ਕਿ ਇਹ ਕੋਈ ਜਾਲ ਵੀ ਹੋ ਸਕਦਾ ਹੈ, ਪਰ ਉਸ ਦੀ ਅਕਲ ਕਹਿੰਦੀ ਸੀ ਕਿ ਸ਼ਾਇਦ ਕੋਈ ਵੱਡੀ ਗੁਪਤ ਜਾਣਕਾਰੀ ਵੀ ਪ੍ਰਾਪਤ ਹੋ ਸਕਦੀ ਹੈ। ਉਸ ਨੇ ਫੈਸਲਾ ਕੀਤਾ ਕਿ ਉਹ ਆਪ ਜਾ ਕੇ ਵੇਖੇਗਾ। ਰਾਤ ਦੇ ਸਮੇਂ ਜਦੋਂ ਮਹਿਲ ਦੇ ਸਾਰੇ ਦਰਵਾਜ਼ੇ ਬੰਦ ਹੋ ਗਏ, ਬੀਰਬਲ ਨੇ ਆਪਣਾ ਸਧਾਰਨ ਭੇਸ ਬਣਾਇਆ ਅਤੇ ਘੋੜੇ ਤੇ ਚੜ੍ਹ ਕੇ ਉੱਤਰ ਵਾਲੇ ਜੰਗਲ ਵੱਲ ਰਵਾਨਾ ਹੋਇਆ। ਚੰਦ ਦੀ ਹਲਕੀ ਰੌਸ਼ਨੀ ਵਿੱਚ ਰਾਹ ਮੁਸ਼ਕਲ ਨਾਲ ਦਿਸ ਰਿਹਾ ਸੀ। ਜੰਗਲ ਵਿੱਚ ਪਹੁੰਚ ਕੇ ਉਸ ਨੂੰ ਹਵਾ ਵਿੱਚ ਇੱਕ ਡਰਾਵਣਾ ਸੁੰਨਾਪਣ ਮਹਿਸੂਸ ਹੋਇਆ। ਉਹ ਹੌਲੀ-ਹੌਲੀ ਘੋੜੇ ਤੋਂ ਉਤਰਿਆ ਅਤੇ ਚਾਰ ਪਾਸੇ ਦੇਖਣ ਲੱਗਾ। ਅਚਾਨਕ ਉਸਨੇ ਇੱਕ ਪਰਛਾਈ ਵੇਖੀ ਜੋ ਦਰਖਤਾਂ ਦੇ ਪਿੱਛੇ ਲੁਕ ਰਹੀ ਸੀ। ਬੀਰਬਲ ਨੇ ਉੱਚੀ ਆਵਾਜ਼ ਵਿੱਚ ਕਿਹਾ, "ਕੌਣ ਹੈ ਉੱਥੇ? ਬਾਹਰ ਆਓ।" ਕੁਝ ਪਲਾਂ ਦੀ ਚੁੱਪ ਤੋਂ ਬਾਅਦ ਇੱਕ ਬੁੱਢਾ ਫਕੀਰ ਬਾਹਰ ਆਇਆ। ਉਸ ਦੀ ਅੱਖਾਂ ਲਾਲ-ਲਾਲ, ਚਿਹਰਾ ਰੁੱਖਾ ਅਤੇ ਹੱਥ ਵਿੱਚ ਇੱਕ ਪੁਰਾਣੀ ਕਿਤਾਬ ਸੀ। ਉਸ ਨੇ ਬੀਰਬਲ ਵੱਲ ਦੇਖ ਕੇ ਕਿਹਾ, "ਤੂੰ ਦੇਰ ਕਰ ਦਿੱਤੀ ਬੀਰਬਲ।
ਹੁਣ ਸ਼ੁਰੂ ਹੋਵੇਗੀ ਖੂਨ ਦੀ ਖੇਡ। ਬੀਰਬਲ ਕੁਝ ਕਹਿ ਸਕੇ, ਇਸ ਤੋਂ ਪਹਿਲਾਂ ਹੀ ਉਹ ਬੁੱਢਾ ਧੂੰਏਂ ਵਾਂਗ ਗਾਇਬ ਹੋ ਗਿਆ। ਸਿਰਫ ਉਹ ਕਿਤਾਬ ਹੀ ਜ਼ਮੀਨ ਤੇ ਰਹਿ ਗਈ। ਬੀਰਬਲ ਨੇ ਉਹ ਕਿਤਾਬ ਚੁੱਕੀ। ਕਿਤਾਬ ਦੇ ਕਵਰ ਤੇ ਲਿਖਿਆ ਸੀ, ਸ਼ਕਤੀ ਦੇ ਚਾਲੀ ਮੰਤਰ। ਉਸ ਨੇ ਪੰਨੇ ਪਲਟੇ ਤਾਂ ਇੱਕ ਪੰਨੇ ਤੇ ਲਿਖਿਆ ਸੀ, ਜਿਸ ਦੀ ਅਕਲ ਸਾਰੀ ਰਿਆਸਤ ਨੂੰ ਕਾਬੂ ਕਰ ਲਵੇ, ਉਸ ਨੂੰ ਖਤਮ ਕਰਨਾ ਹੀ ਪਵੇਗਾ। ਬੀਰਬਲ ਦੇ ਹੱਥ ਕੰਬਣ ਲੱਗੇ। ਉਹ ਸਮਝ ਗਿਆ ਕਿ ਇਹ ਕੋਈ ਤੰਤਰ ਮੰਤਰੀ ਜਾਂ ਵੈਰੀ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਸ ਨੇ ਫੌਰੀ ਤੌਰ ਤੇ ਵਾਪਸ ਮਹਿਲ ਜਾਣ ਦਾ ਫੈਸਲਾ ਕੀਤਾ। ਪਰ ਜਦੋਂ ਉਹ ਘੋੜੇ ਤੇ ਚੜ੍ਹਿਆ, ਉਸ ਨੂੰ ਪਿੱਛੇ ਕੋਈ ਆਹਟ ਸੁਣਾਈ ਦਿੱਤੀ। ਉਹ ਮੁੜਿਆ ਤਾਂ ਸਿਰਫ ਹਨੇਰਾ ਸੀ। ਦੂਜੇ ਦਿਨ ਸਵੇਰੇ ਦਰਬਾਰ ਵਿੱਚ ਹਲਚਲ ਮਚੀ ਹੋਈ ਸੀ। ਬੀਰਬਲ ਕਿਤੇ ਵੀ ਦਿਸ ਨਹੀਂ ਰਿਹਾ ਸੀ। ਅਕਬਰ ਨੇ ਆਪਣੇ ਸੁਰੱਖਿਆ ਅਧਿਕਾਰੀਆਂ ਨੂੰ ਹੁਕਮ ਦਿੱਤਾ ਕਿ ਤੁਰੰਤ ਬੀਰਬਲ ਨੂੰ ਲੱਭ ਕੇ ਲਿਆਓ। ਸਾਰਾ ਦਰਬਾਰ ਹੈਰਾਨ ਸੀ। ਕੁਝ ਦਰਬਾਰੀ ਚੁੱਪਚਾਪ ਖੁਸ਼ ਸਨ, ਕਿਉਂਕਿ ਉਹਨਾਂ ਦੀਆਂ ਸਾਜ਼ਿਸ਼ਾਂ ਸ਼ਾਇਦ ਕਾਮਯਾਬ ਹੋ ਰਹੀਆਂ ਸਨ। ਅਕਬਰ ਨੂੰ ਬੀਰਬਲ ਨਾਲ ਖਾਸ ਪਿਆਰ ਸੀ। ਉਸਨੇ ਕਿਹਾ, ਜੇ ਬੀਰਬਲ ਨੂੰ ਕੁਝ ਹੋ ਗਿਆ ਤਾਂ ਸਾਰਾ ਦਰਬਾਰ ਬੇਨਕਾਬ ਕਰ ਦੇਵਾਂਗਾ। ਜਿਸ ਦਾ ਵੀ ਹੱਥ ਹੋਵੇਗਾ, ਉਸ ਨੂੰ ਬਖਸ਼ਾਂਗਾ ਨਹੀਂ। ਅਕਬਰ ਦੇ ਜਾਸੂਸਾਂ ਨੇ ਬੀਰਬਲ ਦੇ ਕਮਰੇ ਤੋਂ ਕੁਝ ਅਜੀਬ ਨਿਸ਼ਾਨ ਲੱਭੇ। ਬੀਰਬਲ ਦੇ ਮੇਜ਼ ਤੇ ਇੱਕ ਪੁਰਾਣਾ ਕਾਗਜ਼ ਪਿਆ ਸੀ, ਜਿਸ ਤੇ ਸਿਆਹੀ ਨਾਲ ਲਿਖਿਆ ਸੀ, ਜੰਗਲ ਦੇ ਸੱਚ ਦਾ ਰਾਜ ਖੋਲ੍ਹੇਗਾ। ਇਹ ਕਾਗਜ਼ ਵੇਖ ਕੇ ਅਕਬਰ ਨੂੰ ਬੇਚੈਨੀ ਹੋ ਗਈ। ਉਸ ਨੇ ਤੁਰੰਤ ਆਪਣਾ ਖਾਸ ਸਿਪਾਹੀ ਅਫਸਰ ਕਾਸਿਮ ਖਾਨ ਨੂੰ ਆਦੇਸ਼ ਦਿੱਤਾ ਕਿ ਉਹ ਉੱਤਰ ਵਾਲੇ ਜੰਗਲ ਦੀ ਤਲਾਸ਼ ਲਵੇ। ਕਾਸਿਮ ਖਾਨ ਬਹੁਤ ਚੁਸਤ ਅਤੇ ਬਹਾਦਰ ਸੀ। ਉਹ ਪੰਦਰਾਂ ਸਿਪਾਹੀਆਂ ਦੇ ਨਾਲ ਜੰਗਲ ਵੱਲ ਰਵਾਨਾ ਹੋਇਆ। ਜਦੋਂ ਉਹ ਲੋਕ ਉਸ ਥਾਂ ਤੇ ਪਹੁੰਚੇ ਜਿੱਥੇ ਬੀਰਬਲ ਆਖਰੀ ਵਾਰ ਵੇਖਿਆ ਗਿਆ ਸੀ, ਉੱਥੇ ਉਹਨਾਂ ਨੂੰ ਜ਼ਮੀਨ ਤੇ ਇੱਕ ਟੁੱਟੀ ਹੋਈ ਚਾਂਦੀ ਦੀ ਚਾਬੀ ਮਿਲੀ। ਚਾਬੀ ਤੇ ਅਕਬਰ ਦੇ ਦਰਬਾਰ ਦਾ ਨਿਸ਼ਾਨ ਬਣਿਆ ਹੋਇਆ ਸੀ। ਕਾਸਿਮ ਖਾਨ ਸਮਝ ਗਿਆ ਕਿ ਇਹ ਬੀਰਬਲ ਦੀ ਹੋ ਸਕਦੀ ਹੈ। ਜੰਗਲ ਦੇ ਅੰਦਰ ਵਧਦੇ ਹੋਏ ਉਹਨਾਂ ਨੇ ਇੱਕ ਪੁਰਾਣੀ ਝੌਂਪੜੀ ਦੇਖੀ। ਦਰਵਾਜ਼ਾ ਅੱਧ ਖੁੱਲ੍ਹਾ ਸੀ ਅਤੇ ਅੰਦਰੋਂ ਧੂੰਆਂ ਨਿਕਲ ਰਿਹਾ ਸੀ। ਕਾਸਿਮ ਖਾਨ ਨੇ ਸਿਪਾਹੀਆਂ ਨੂੰ ਸਾਵਧਾਨ ਰਹਿਣ ਦਾ ਹੁਕਮ ਦਿੱਤਾ। ਜਦੋਂ ਉਹ ਲੋਕ ਅੰਦਰ ਗਏ ਤਾਂ ਉੱਥੇ ਸਿਰਫ ਇੱਕ ਵੱਡਾ ਕਾਲਾ ਘੜਾ ਪਿਆ ਸੀ। ਘੜੇ ਵਿੱਚੋਂ ਕਾਲਾ ਧੂੰਆਂ ਨਿਕਲ ਰਿਹਾ ਸੀ। ਘੜੇ ਦੇ ਕੋਲ ਇੱਕ ਕਿਤਾਬ ਖੁੱਲ੍ਹੀ ਪਈ ਸੀ। ਉਹੀ ਸੀ ਸ਼ਕਤੀ ਦੇ ਚਾਲੀ ਮੰਤਰ ਵਾਲੀ ਕਿਤਾਬ। ਕਾਸਿਮ ਖਾਨ ਨੂੰ ਲੱਗਾ ਕਿ ਕੋਈ ਕਾਲਾ ਜਾਦੂ ਚੱਲ ਰਿਹਾ ਹੈ। ਉਹ ਕਿਤਾਬ ਨੂੰ ਛੂਹਣ ਹੀ ਲੱਗਿਆ ਸੀ ਕਿ ਘੜੇ ਵਿੱਚੋਂ ਇੱਕ ਆਵਾਜ਼ ਆਈ, ਜੋ ਵੀ ਇਸ ਰਾਜ ਨੂੰ ਖੋਲ੍ਹ ਆਵੇਗਾ, ਉਹ ਆਪਣੀ ਜ਼ਿੰਦਗੀ ਹਾਰ ਜਾਵੇਗਾ। ਸਿਪਾਹੀ ਡਰ ਗਏ, ਪਰ ਕਾਸਿਮ ਖਾਨ ਨੇ ਹੌਸਲਾ ਰੱਖਿਆ। ਉਹ ਜਾਣਦਾ ਸੀ ਕਿ ਬੀਰਬਲ ਦੀ ਜਾਨ ਖਤਰੇ ਵਿੱਚ ਹੈ। ਇਸੇ ਦੌਰਾਨ ਦਰਬਾਰ ਵਿੱਚ ਕੁਝ ਦਰਬਾਰੀ ਆਪਸ ਵਿੱਚ ਗੁਪਤ ਗੱਲਾਂ ਕਰ ਰਹੇ ਸਨ। ਸਭ ਤੋਂ ਵੱਧ ਸ਼ੱਕ ਮੰਤਰੀ ਅਲੀ ਮਿਰਜ਼ਾ ਉੱਤੇ ਸੀ, ਜੋ ਹਮੇਸ਼ਾ ਬੀਰਬਲ ਦੇ ਵਿਰੋਧ ਵਿੱਚ ਰਹਿੰਦਾ ਸੀ। ਉਸ ਦੀ ਅਕਲ ਚਾਲਾਕ, ਪਰ ਦਿਲ ਵਿੱਚ ਈਰਖਾ ਨਾਲ ਭਰੀ ਸੀ।
ਅਕਬਰ ਨੇ ਆਪਣਾ ਹੋਰ ਭਰੋਸੇਮੰਦ ਮੰਤਰੀ ਟੋਡਰ ਮੱਲ ਨੂੰ ਆਦੇਸ਼ ਦਿੱਤਾ ਕਿ ਉਹ ਅਲੀ ਮਿਰਜ਼ਾ ਤੇ ਨਿਗਰਾਨੀ ਰੱਖੇ। ਟੋਡਰ ਮੱਲ ਨੇ ਕੁਝ ਦਿਨਾਂ ਵਿੱਚ ਹੀ ਪਤਾ ਲਗਾ ਲਿਆ ਕਿ ਅਲੀ ਮਿਰਜ਼ਾ ਦਾ ਸੰਪਰਕ ਕਿਸੇ ਤੰਤਰ ਮੰਤਰੀ ਨਾਲ ਹੈ, ਜੋ ਰਾਜ ਵਿੱਚ ਡਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਦੂਜੇ ਪਾਸੇ ਬੀਰਬਲ ਹਕੀਕਤ ਵਿੱਚ ਇੱਕ ਗੁਪਤ ਸਥਾਨ ਤੇ ਕੈਦ ਸੀ। ਉਸ ਨੂੰ ਜੰਗਲ ਤੋਂ ਅਗਵਾ ਕਰਕੇ ਇੱਕ ਪੁਰਾਣੇ ਕਿਲੇ ਵਿੱਚ ਲਿਆਂਦਾ ਗਿਆ ਸੀ। ਕਿਲੇ ਦੇ ਅੰਦਰ ਹਨੇਰੇ ਕਮਰੇ ਵਿੱਚ ਉਸ ਦੇ ਹੱਥ ਪੈਰ ਬੰਨੇ ਹੋਏ ਸਨ। ਉਸ ਦੇ ਸਾਹਮਣੇ ਉਹੀ ਬੁੱਢਾ ਫਕੀਰ ਖੜਾ ਸੀ, ਜਿਸ ਨੇ ਜੰਗਲ ਵਿੱਚ ਉਸ ਨੂੰ ਮਿਲ ਕੇ ਕਿਤਾਬ ਛੱਡੀ ਸੀ। ਫਕੀਰ ਨੇ ਹੱਸ ਕੇ ਕਿਹਾ, "ਤੂੰ ਅਕਬਰ ਦਾ ਦਿਮਾਗ ਹੈ। ਜਦ ਤੱਕ ਤੂੰ ਜਿੰਦਾ ਹੈ, ਮੇਰੀ ਤਾਕਤ ਨਹੀਂ ਵੱਧ ਸਕਦੀ। ਹੁਣ ਤੇਰਾ ਅੰਤ ਆ ਗਿਆ ਹੈ।" ਬੀਰਬਲ ਸ਼ਾਂਤ ਰਹਿੰਦਾ ਹੈ। ਉਹ ਜਾਣਦਾ ਸੀ ਕਿ ਜੇ ਉਸਨੇ ਅਕਲ ਤੋਂ ਕੰਮ ਲਿਆ ਤਾਂ ਉਹ ਇਸ ਸਾਜ਼ਿਸ਼ ਨੂੰ ਪੂਰੀ ਤਰ੍ਹਾਂ ਬੇਨਕਾਬ ਕਰ ਸਕਦਾ ਹੈ। ਫਕੀਰ ਅਸਲ ਵਿੱਚ ਇੱਕ ਤਾਕਤਵਰ ਤੰਤਰ ਮੰਤਰੀ ਸੀ, ਜਿਸ ਦਾ ਨਾਮ ਮੌਲਾਨਾ ਜ਼ਹਿਰੁੱਦੀਨ ਸੀ। ਉਹ ਕਈ ਸਾਲਾਂ ਤੋਂ ਅਕਬਰ ਦੇ ਰਾਜ ਵਿੱਚ ਆਪਣਾ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਬੀਰਬਲ ਹਮੇਸ਼ਾ ਉਸ ਦੀਆਂ ਚਾਲਾਂ ਨੂੰ ਨਾਕਾਮ ਕਰ ਦਿੰਦਾ ਸੀ। ਹੁਣ ਉਸਨੇ ਫੈਸਲਾ ਕਰ ਲਿਆ ਸੀ ਕਿ ਬੀਰਬਲ ਨੂੰ ਖਤਮ ਕਰਨਾ ਹੀ ਪਵੇਗਾ। ਉਸਨੇ ਬੀਰਬਲ ਨੂੰ ਕਿਹਾ, "ਤੇਰੀ ਕੁਰਬਾਨੀ ਨਾਲ ਮੇਰੇ ਮੰਤਰ ਪੂਰੇ ਹੋਣਗੇ ਅਤੇ ਅਕਬਰ ਦਾ ਰਾਜ ਮੇਰੇ ਕਾਬੂ ਵਿੱਚ ਆ ਜਾਵੇਗਾ।" ਬੀਰਬਲ ਨੇ ਹੌਲੀ ਆਵਾਜ਼ ਵਿੱਚ ਕਿਹਾ, "ਜਿਸ ਦਾ ਦਿਲ ਗੰਦਾ ਹੋਵੇ, ਉਹ ਕਦੇ ਰਾਜ ਨਹੀਂ ਕਰ ਸਕਦਾ। ਤੇਰਾ ਅੰਤ ਤੂੰ ਆਪ ਲਿਖ ਰਿਹਾ ਹੈ।" ਦਰਬਾਰ ਵਿੱਚ ਜਦੋਂ ਟੋਡਰ ਮੱਲ ਨੇ ਇਹ ਸਾਰਾ ਭੇਦ ਖੋਲ੍ਹਿਆ ਕਿ ਅਲੀ ਮਿਰਜ਼ਾ ਅਤੇ ਮੌਲਾਨਾ ਜ਼ਹਿਰੁੱਦੀਨ ਮਿਲ ਕੇ ਸਾਜ਼ਿਸ਼ ਕਰ ਰਹੇ ਹਨ, ਤਾਂ ਅਕਬਰ ਨੂੰ ਬਹੁਤ ਗੁੱਸਾ ਆਇਆ ਅਤੇ ਉਹ ਭੜਕ ਗਿਆ। ਉਸਨੇ ਤੁਰੰਤ ਹੀ ਇੱਕ ਗੁਪਤ ਟੀਮ ਬਣਾਈ, ਜੋ ਰਾਤੋਂ-ਰਾਤ ਉਸ ਕਿਲੇ ਨੂੰ ਘੇਰਨ ਲਈ ਤਿਆਰ ਹੋ ਗਈ। ਕਾਸਿਮ ਖਾਨ ਨੂੰ ਇਸ ਟੀਮ ਦਾ ਮੁਖੀ ਬਣਾਇਆ ਗਿਆ। ਰਾਤ ਦੇ ਸਮੇਂ ਸੈਂਕੜੇ ਸਿਪਾਹੀ ਚੁਪਕੇ-ਚੁਪਕੇ ਉਸ ਪੁਰਾਣੇ ਕਿਲੇ ਵੱਲ ਵਧੇ। ਉਹਨਾਂ ਨੇ ਕਿਲੇ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲਿਆ। ਕਾਸਿਮ ਖਾਨ ਨੇ ਸੰਕੇਤ ਦਿੱਤਾ ਅਤੇ ਸਿਪਾਹੀਆਂ ਨੇ ਕਿਲੇ ਦੇ ਦਰਵਾਜ਼ੇ ਤੋੜ ਦਿੱਤੇ। ਅੰਦਰ ਉਹਨਾਂ ਨੂੰ ਕਾਲੇ ਕੱਪੜਿਆਂ ਵਿੱਚ ਕਈ ਲੋਕ ਮਿਲੇ ਜੋ ਤੰਤਰ-ਮੰਤਰ ਕਰ ਰਹੇ ਸਨ। ਸਿਪਾਹੀਆਂ ਨੇ ਉਹਨਾਂ ਨੂੰ ਤੁਰੰਤ ਕਾਬੂ ਕਰ ਲਿਆ। ਮੌਲਾਨਾ ਜ਼ਹਿਰੁੱਦੀਨ ਹਾਲੇ ਵੀ ਬੀਰਬਲ ਨੂੰ ਮਾਰਨ ਲਈ ਮੰਤਰ ਪੜ੍ਹ ਰਿਹਾ ਸੀ। ਜਦੋਂ ਸਿਪਾਹੀ ਉਸ ਤੱਕ ਪਹੁੰਚੇ, ਬੀਰਬਲ ਨੇ ਉੱਚੀ ਆਵਾਜ਼ ਨਾਲ ਕਿਹਾ, "ਧਿਆਨ ਨਾਲ, ਇਹ ਤੋਏ ਨਾਲ ਤੁਹਾਨੂੰ ਪਟਕਾਵੇਗਾ।" ਕਾਸਿਮ ਖਾਨ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਆਦੇਸ਼ ਦਿੱਤਾ ਅਤੇ ਉਹਨਾਂ ਨੇ ਮੌਲਾਨਾ ਨੂੰ ਜ਼ਿੰਦਾ ਕਾਬੂ ਕਰ ਲਿਆ ਅਤੇ ਬੀਰਬਲ ਨੂੰ ਆਜ਼ਾਦ ਕਰਵਾ ਲਿਆ ਗਿਆ। ਦੂਜੇ ਦਿਨ ਬੀਰਬਲ ਦਰਬਾਰ ਵਿੱਚ ਵਾਪਸ ਆਇਆ। ਸਾਰਾ ਦਰਬਾਰ ਹੈਰਾਨ ਰਹਿ ਗਿਆ ਕਿ ਬੀਰਬਲ ਜਿੰਦਾ ਹੈ। ਅਕਬਰ ਨੇ ਖੁਦ ਉਸ ਨੂੰ ਗਲੇ ਲਾਇਆ। "ਬੀਰਬਲ, ਤੂੰ ਮੇਰੇ ਲਈ ਸਿਰਫ ਮੰਤਰੀ ਨਹੀਂ, ਮੇਰਾ ਦੋਸਤ ਅਤੇ ਭਰਾ ਹੈ।" ਬੀਰਬਲ ਨੇ ਹੌਲੀ ਆਵਾਜ਼ ਵਿੱਚ ਕਿਹਾ।
ਹਜ਼ੂਰ, ਸਾਜ਼ਿਸ਼ ਹਮੇਸ਼ਾ ਆਪਣੇ ਹੀ ਲੋਕਾਂ ਵੱਲੋਂ ਕੀਤੀ ਜਾਂਦੀ ਹੈ, ਪਰ ਸੱਚ ਦੀ ਤਾਕਤ ਸਭ ਤੋਂ ਵੱਡੀ ਹੁੰਦੀ ਹੈ। ਅਕਬਰ ਨੇ ਅਲੀ ਮਿਰਜ਼ਾ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਸ ਦੀ ਜਾਇਦਾਦ ਜ਼ਬਤ ਕਰਨ ਦਾ ਹੁਕਮ ਦਿੱਤਾ ਅਤੇ ਮੌਲਾਨਾ ਜ਼ਹਿਰੁੱਦੀਨ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਮੌਲਾਨਾ ਜ਼ਹਿਰੁੱਦੀਨ ਅਤੇ ਅਲੀ ਮਿਰਜ਼ਾ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਬੀਰਬਲ ਦਾ ਦਿਲ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਸੀ। ਉਸ ਨੂੰ ਲੱਗ ਰਿਹਾ ਸੀ ਕਿ ਇਹ ਤਾਂ ਸਿਰਫ ਮੋਹਰੇ ਹਨ, ਇਸ ਸਾਜ਼ਿਸ਼ ਦੇ ਪਿੱਛੇ ਹੋਰ ਵੱਡੀ ਤਾਕਤ ਕੰਮ ਕਰ ਰਹੀ ਹੈ। ਉਹਨੇ ਅਕਬਰ ਨੂੰ ਕਿਹਾ, ਹਜ਼ੂਰ, ਜਦ ਤੱਕ ਅਸੀਂ ਅਸਲ ਜੜ ਤੱਕ ਨਹੀਂ ਪਹੁੰਚਦੇ, ਇਹ ਖਤਰਾ ਮੁੜ ਵੀ ਉੱਠ ਸਕਦਾ ਹੈ। ਅਕਬਰ ਨੇ ਬੀਰਬਲ ਨੂੰ ਪੂਰੀ ਛੂਟ ਦਿੱਤੀ ਕਿ ਉਹ ਆਪਣੀ ਤਫਤੀਸ਼ ਆਪ ਕਰੇ। ਬੀਰਬਲ ਨੇ ਆਪਣੇ ਗੁਪਤ ਜਾਸੂਸਾਂ ਦਾ ਜਾਲ ਵਿਛਾ ਦਿੱਤਾ। ਉਹਨਾਂ ਨੇ ਪਤਾ ਲਗਾਇਆ ਕਿ ਮੌਲਾਨਾ ਜ਼ਹਿਰੁੱਦੀਨ ਦੇ ਸ਼ਾਗਰਦਾਂ ਦੀ ਇੱਕ ਟੋਲੀ ਅਜੇ ਵੀ ਸ਼ਹਿਰ ਵਿੱਚ ਕਾਲਾ ਜਾਦੂ ਅਤੇ ਜਾਸੂਸੀ ਕਰ ਰਹੀ ਹੈ। ਉਹਨਾਂ ਦਾ ਇੱਕ ਰਸਮੀ ਠਿਕਾਣਾ ਦਰਿਆ ਦੇ ਪਾਰ ਇੱਕ ਪੁਰਾਣੇ ਮਕਬਰੇ ਵਿੱਚ ਸੀ। ਬੀਰਬਲ ਨੇ ਆਪਣਾ ਭੇਸ ਬਦਲਿਆ, ਇੱਕ ਪੁਰਾਣੇ ਵਪਾਰੀ ਵਾਂਗ, ਅਤੇ ਖੁਦ ਉਸ ਮਕਬਰੇ ਵੱਲ ਚੱਲ ਪਿਆ। ਉਸ ਦੇ ਨਾਲ ਉਸ ਦਾ ਭਰੋਸੇਮੰਦ ਸਿਪਾਹੀ ਭੀਮਾ ਸੀ। ਰਾਤ ਦੇ ਸਮੇਂ ਮਕਬਰੇ ਦੇ ਅੰਦਰ ਬੱਤੀਆਂ ਹੌਲੀ-ਹੌਲੀ ਜਲ ਰਹੀਆਂ ਸਨ। ਕੁਝ ਲੋਕ ਗੋਲ ਘੇਰਾ ਬਣਾ ਕੇ ਮੰਤਰ ਪੜ੍ਹ ਰਹੇ ਸਨ। ਬੀਰਬਲ ਨੇ ਨੇੜੇ ਜਾ ਕੇ ਸੁਣਿਆ, ਉਹ ਲੋਕ ਤਾਕਤ ਦਾ ਨਵਾਂ ਰਾਜਾ ਬਣਾਉਣ ਦੇ ਮੰਤਰ ਕਰ ਰਹੇ ਸਨ। ਅਚਾਨਕ ਇੱਕ ਸਾਏ ਨੇ ਬੀਰਬਲ ਨੂੰ ਦੇਖ ਲਿਆ। ਤੂੰ ਕੌਣ ਹੈ? ਬੀਰਬਲ ਨੇ ਤੁਰੰਤ ਆਪਣੇ ਭੇਸ ਵਾਲੇ ਸੁਰ ਵਿੱਚ ਕਿਹਾ, ਮੈਂ ਵਪਾਰੀ ਹਾਂ, ਮੈਨੂੰ ਵੀ ਤਾਕਤ ਚਾਹੀਦੀ ਹੈ। ਉਹ ਸਾਰੇ ਲੋਕ ਭੇਸ ਬਦਲੇ ਬੀਰਬਲ ਵੱਲ ਦੇਖਣ ਲੱਗੇ। ਫਿਰ ਉਹਨਾਂ ਨੇ ਕਿਹਾ ਕਿ ਜੇ ਤੈਨੂੰ ਤਾਕਤ ਚਾਹੀਦੀ ਹੈ ਤਾਂ ਤੂੰ ਅਕਬਰ ਅਤੇ ਬੀਰਬਲ ਦੀਆਂ ਗੁਪਤ ਜਾਣਕਾਰੀਆਂ ਦੱਸ। ਬੀਰਬਲ ਨੇ ਆਪਣੇ ਮਨ ਵਿੱਚ ਕਿਹਾ, ਹੁਣ ਮੈਂ ਇਹਨਾਂ ਦੀ ਜੜ ਤੱਕ ਪਹੁੰਚ ਸਕਦਾ ਹਾਂ। ਉਹਨਾਂ ਲੋਕਾਂ ਦੇ ਗੁਰੂ ਦਾ ਨਾਮ ਸੀ ਪੰਡਿਤ ਭੈਰਵਨਾਥ। ਉਹ ਬਹੁਤ ਹੀ ਚਾਲਾਕ ਅਤੇ ਖਤਰਨਾਕ ਸੀ। ਉਸਨੇ ਮੌਲਾਨਾ ਜ਼ਹਿਰੁੱਦੀਨ ਨਾਲ ਮਿਲ ਕੇ ਦੋਮੂੰਹੀ ਸਾਜ਼ਿਸ਼ ਬਣਾਈ ਸੀ। ਇੱਕ ਪਾਸੇ ਮੌਲਾਨਾ ਜਾਦੂ ਕਰਦਾ ਸੀ ਅਤੇ ਦੂਜੇ ਪਾਸੇ ਭੈਰਵਨਾਥ ਲੋਕਾਂ ਨੂੰ ਭੜਕਾਉਂਦਾ ਸੀ। ਭੈਰਵਨਾਥ ਨੇ ਸੁਣਿਆ ਕਿ ਬੀਰਬਲ ਜਿੰਦਾ ਹੈ ਤਾਂ ਉਸਨੇ ਤੁਰੰਤ ਯੋਜਨਾ ਬਣਾਈ ਕਿ ਬੀਰਬਲ ਨੂੰ ਦਰਬਾਰ ਵਿੱਚ ਹੀ ਬਦਨਾਮ ਕੀਤਾ ਜਾਵੇ। ਕੁਝ ਦਿਨਾਂ ਬਾਅਦ ਦਰਬਾਰ ਵਿੱਚ ਖਬਰ ਫੈਲ ਗਈ ਕਿ ਬੀਰਬਲ ਹੀ ਮੌਲਾਨਾ ਜ਼ਹਿਰੁੱਦੀਨ ਦਾ ਗੁਪਤ ਸਾਥੀ ਸੀ। ਇਹ ਅਫਵਾਹ ਸੁਣ ਕੇ ਅਕਬਰ ਦਾ ਮਨ ਹਿਲ ਗਿਆ, ਪਰ ਉਸਨੇ ਆਪਣੇ ਦਿਲ ਨੂੰ ਸੰਭਾਲਿਆ ਅਤੇ ਸੋਚਿਆ ਕਿ ਬੀਰਬਲ ਬਿਨਾਂ ਕਾਰਨ ਬਦਨਾਮ ਨਹੀਂ ਹੋ ਸਕਦਾ। ਬੀਰਬਲ ਨੇ ਅਕਬਰ ਨੂੰ ਕਿਹਾ, ਹਜ਼ੂਰ, ਮੈਨੂੰ ਇੱਕ ਮੌਕਾ ਦਿਓ, ਮੈਂ ਉਹਨਾਂ ਸਭ ਨੂੰ ਦਰਬਾਰ ਵਿੱਚ ਬੁਲਾ ਕੇ ਸੱਚ ਉਜਾਗਰ ਕਰਾਂਗਾ। ਅਕਬਰ ਨੇ ਬੀਰਬਲ ਨੂੰ ਪੂਰਾ ਸਮਾਂ ਦਿੱਤਾ।
ਬੀਰਬਲ ਨੇ ਇੱਕ ਵੱਡੀ ਯੋਜਨਾ ਬਣਾਈ। ਉਸਨੇ ਦਰਬਾਰ ਵਿੱਚ ਐਲਾਨ ਕਰਵਾਇਆ ਕਿ ਕੱਲ੍ਹ ਇੱਕ ਨਵੀਂ ਸੋਨੇ ਦੀ ਨੀਤੀ ਦਾ ਖੁਲਾਸਾ ਹੋਵੇਗਾ ਅਤੇ ਜੋ ਵੀ ਉਸ ਨੀਤੀ ਵਿੱਚ ਹਿੱਸਾ ਲਵੇਗਾ, ਉਸ ਨੂੰ ਦੌਲਤ ਮਿਲੇਗੀ। ਇਸ ਖ਼ਬਰ ਨਾਲ ਪੰਡਿਤ ਭੈਰਵਨਾਥ ਅਤੇ ਉਸ ਦੇ ਸਾਥੀ ਲਾਲਚ ਵਿੱਚ ਆ ਗਏ। ਉਹਨਾਂ ਨੇ ਸੋਚਿਆ ਕਿ ਅਸੀਂ ਵੀ ਦਰਬਾਰ ਵਿੱਚ ਜਾ ਕੇ ਆਪਣਾ ਕੰਮ ਕਰ ਸਕਦੇ ਹਾਂ। ਦੂਜੇ ਦਿਨ ਦਰਬਾਰ ਸੋਨੇ ਚਾਂਦੀ ਨਾਲ ਸਜਿਆ ਹੋਇਆ ਸੀ। ਅਕਬਰ ਸਿੰਘਾਸਨ ਤੇ ਬੈਠਾ ਸੀ ਅਤੇ ਬੀਰਬਲ ਉਸ ਦੇ ਕੋਲ ਖੜ੍ਹਾ ਸੀ। ਬਾਹਰੋਂ ਲੋਕਾਂ ਦਾ ਇਕੱਠ ਦਰਬਾਰ ਵਿੱਚ ਆ ਰਿਹਾ ਸੀ। ਬੀਰਬਲ ਨੇ ਗੁਪਤ ਸਿਪਾਹੀਆਂ ਨੂੰ ਆਦੇਸ਼ ਦਿੱਤਾ ਸੀ ਕਿ ਉਹ ਲੋਕਾਂ ਨੂੰ ਚੰਗੀ ਤਰ੍ਹਾਂ ਵੇਖਣ। ਜਦੋਂ ਪੰਡਿਤ ਭੈਰਵਨਾਥ ਅਤੇ ਉਸ ਦੇ ਸਾਥੀ ਦਰਬਾਰ ਵਿੱਚ ਦਾਖਲ ਹੋਏ ਤਾਂ ਬੀਰਬਲ ਨੇ ਉੱਚੀ ਆਵਾਜ਼ ਵਿੱਚ ਕਿਹਾ, "ਹਜ਼ੂਰ, ਇਹ ਉਹੀ ਲੋਕ ਹਨ ਜੋ ਰਾਜ ਦੇ ਖਿਲਾਫ ਸਾਜ਼ਿਸ਼ ਕਰ ਰਹੇ ਹਨ।" ਗੁਪਤ ਸਿਪਾਹੀਆਂ ਨੇ ਤੁਰੰਤ ਉਹਨਾਂ ਨੂੰ ਘੇਰ ਲਿਆ। ਪੰਡਿਤ ਭੈਰਵਨਾਥ ਹੱਕਾ-ਬੱਕਾ ਰਹਿ ਗਿਆ। ਬੀਰਬਲ ਨੇ ਦਰਬਾਰ ਵਿੱਚ ਸਾਰਾ ਭੇਦ ਖੋਲ੍ਹ ਦਿੱਤਾ। ਉਸਨੇ ਸਬੂਤ ਦਿੱਤੇ ਕਿ ਕਿਵੇਂ ਮੌਲਾਨਾ ਜ਼ਹਿਰੁੱਦੀਨ ਅਤੇ ਪੰਡਿਤ ਭੈਰਵਨਾਥ ਨੇ ਮਿਲ ਕੇ ਬੀਰਬਲ ਦੀ ਮੌਤ ਦਾ ਨਾਟਕ ਰਚਿਆ ਤਾਂ ਕਿ ਅਕਬਰ ਦਾ ਰਾਜ ਦਰਬਾਰ ਖੋਹਿਆ ਜਾ ਸਕੇ। ਉਸਨੇ ਉਹ ਕਿਤਾਬ ਅਤੇ ਚਾਬੀ ਵੀ ਪੇਸ਼ ਕੀਤੀ। ਅਕਬਰ ਨੇ ਗੁੱਸੇ ਵਿੱਚ ਆ ਕੇ ਐਲਾਨ ਕੀਤਾ, "ਜੋ ਵੀ ਮੇਰੇ ਰਾਜ ਨੂੰ ਨੁਕਸਾਨ ਪਹੁੰਚਾਏਗਾ, ਉਸ ਨੂੰ ਮਾਫ਼ ਨਹੀਂ ਕੀਤਾ ਜਾਵੇਗਾ।" ਪੰਡਿਤ ਭੈਰਵਨਾਥ ਅਤੇ ਉਸ ਦੇ ਸਾਰੇ ਸਾਥੀਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਇੱਕ ਦਿਨ ਬੀਰਬਲ ਆਪਣੇ ਘਰ ਦੇ ਆਂਗਣ ਵਿੱਚ ਬੈਠਾ ਸੀ। ਉਸ ਦੇ ਹੱਥ ਵਿੱਚ ਉਹੀ ਕਿਤਾਬ ਸੀ। ਉਸਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, "ਕਿੰਨਾ ਵੀ ਹਨੇਰਾ ਹੋਵੇ, ਰੌਸ਼ਨੀ ਆ ਕੇ ਰਹਿੰਦੀ ਹੈ।" ਅਕਬਰ ਨੇ ਆਪਣੇ ਦਰਬਾਰ ਵਿੱਚ ਐਲਾਨ ਕੀਤਾ, "ਜਦ ਤੱਕ ਬੀਰਬਲ ਮੇਰੇ ਨਾਲ ਹੈ, ਮੇਰਾ ਰਾਜ ਸੁਰੱਖਿਅਤ ਹੈ।" ਇਸ ਤਰ੍ਹਾਂ ਬੀਰਬਲ ਦੀ ਮੌਤ ਦਾ ਰਹੱਸ ਹਕੀਕਤ ਵਿੱਚ ਬੀਰਬਲ ਦੀ ਬੁੱਧੀ, ਹਿੰਮਤ ਅਤੇ ਸੱਚਾਈ ਦੀ ਇੱਕ ਲੰਮੀ ਕਹਾਣੀ ਬਣਿਆ। ਉਹ ਨਾ ਤਾਂ ਸਿਰਫ ਮਰਿਆ, ਬਲਕਿ ਸਾਜ਼ਿਸ਼ ਦੀ ਜੜ੍ਹ ਤੱਕ ਪਹੁੰਚ ਕੇ ਉਸ ਨੂੰ ਖਤਮ ਕਰ ਗਿਆ। ਰਾਜ ਵਿੱਚ ਸ਼ਾਂਤੀ ਦੁਬਾਰਾ ਕਾਇਮ ਹੋ ਗਈ ਅਤੇ ਲੋਕਾਂ ਦੇ ਦਿਲਾਂ ਵਿੱਚ ਬੀਰਬਲ ਲਈ ਹੋਰ ਵੀ ਵੱਡਾ ਸਤਿਕਾਰ ਪੈਦਾ ਹੋ ਗਿਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।